ਕਾਰ ਗੱਡੀਆਂ ਸਰਕਾਰੀ ਥਾਵਾਂ ਤੇ ਅੰਕਰੋਚਮੈਂਟ ਕੀਤੀ ਹੋਈ ਹੈ, ਇਹਨਾਂ ਨੂੰ ਤੁਰੰਤ ਹਟਾਈਆਂ ਜਾਣ, ਨਹੀਂ ਤਾਂ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਬਾ ਹੁਕਮ ਮੇਅਰ ਕੁੰਦਨ ਗੋਗੀਆ ਜੀ ਅਤੇ ਕਾਉਂਸਲਰ ਜਗਤਾਰ ਸਿੰਘ ਜੀ ਤਾਰੀ ਵੱਲੋਂ ਸਾਰੇ ਕਾਰ ਬਾਜ਼ਾਰ ਦੇ ਦੁਕਾਨਦਾਰਾਂ ਵੀਰਾਂ ਨੂੰ ਬੇਨਤੀ ਹੈ ਕਿ ਆਪਣੀਆਂ ਗੱਡੀਆਂ ਆਪਣੀਆਂ ਦੁਕਾਨਾਂ ਦੇ ਅੱਗੇ ਅੱਗੇ ਕਰਕੇ ਲਾਓ, ਸਰਕਾਰੀ ਜਗ੍ਹਾ ਬਿਲਕੁਲ ਖਾਲੀ ਚਾਹੀਦੀ ਹੈ। ਸਾਰੇ ਦੁਕਾਨਦਾਰ, ਕਾਰ ਬਾਜ਼ਾਰ ਦੇ ਸਾਰੇ ਦੁਕਾਨਦਾਰ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਿਨ੍ਹਾਂ ਦੁਕਾਨਦਾਰਾਂ ਨੇ ਸਰਕਾਰੀ ਥਾਵਾਂ ਦੇ ਉੱਤੇ ਆਪਣੀਆਂ ਕਾਰ ਗੱਡੀਆਂ ਖੜਾਈਆਂ ਹੋਈਆਂ ਨੇ, ਉਹ ਸਿਰਫ ਆਪਣੀ ਦੁਕਾਨ ਦੇ ਅੱਗੇ ਅੱਗੇ ਕਰਕੇ ਲਗਾਉਣ, ਤਾਂ ਜੋ ਟ੍ਰੈਫਿਕ ਦੀ ਸਮੱਸਿਆ ਦਾ ਮੁੱਖ ਰੱਖਦੇ ਹੋਏ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਕੋਈ ਵੀ ਦੁਕਾਨਦਾਰ ਅੱਜ ਤੋਂ ਕਾਰ ਗੱਡੀਆਂ ਇਸ ਪਾਰਕਿੰਗ ਸਰਕਾਰੀ ਥਾਂ ਤੇ ਲਗਾਉਣਗੇ, ਉਹਨਾਂ ਦੇ ਖਿਲਾਫ ਸਖਤੀ ਨਾਲ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਬਾ ਹੁਕਮ ਮੇਅਰ ਨਗਰ ਨਿਗਮ ਪਟਿਆਲਾ ਅਤੇ ਕਾਉਂਸਲਰ ਜਗਤਾਰ ਸਿੰਘ ਤਾਰੀ ਜੀ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਜਿਨ੍ਹਾਂ ਦੁਕਾਨਦਾਰਾਂ ਨੇ, ਕਾਰ ਬਾਜ਼ਾਰ ਵਾਲਿਆਂ ਨੇ ਆਪਣੀਆਂ ਕਾਰ ਗੱਡੀਆਂ ਸਰਕਾਰੀ ਥਾਵਾਂ ਤੇ ਅੰਕਰੋਚਮੈਂਟ ਕੀਤੀ ਹੋਈ ਹੈ, ਇਹਨਾਂ ਨੂੰ ਤੁਰੰਤ ਹਟਾਈਆਂ ਜਾਣ, ਨਹੀਂ ਤਾਂ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਬਾ ਹੁਕਮ ਮੇਅਰ ਕੁੰਦਨ ਗੋਗੀਆ ਜੀ ਅਤੇ ਕਾਉਂਸਲਰ ਜਗਤਾਰ ਸਿੰਘ ਜੀ ਤਾਰੀ ਵੱਲੋਂ ਸਾਰੇ ਕਾਰ ਬਾਜ਼ਾਰ ਦੇ ਦੁਕਾਨਦਾਰਾਂ ਵੀਰਾਂ ਨੂੰ ਬੇਨਤੀ ਹੈ ਕਿ ਆਪਣੀਆਂ ਗੱਡੀਆਂ ਆਪਣੀਆਂ ਦੁਕਾਨਾਂ ਦੇ ਅੱਗੇ ਅੱਗੇ ਕਰਕੇ ਲਾਓ, ਸਰਕਾਰੀ ਜਗ੍ਹਾ ਬਿਲਕੁਲ ਖਾਲੀ ਚਾਹੀਦੀ ਹੈ।